ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲੇਖਾ ਜੋਖਾ ਕਹਾਣੀ ਦਾ ਅਗਲਾ ਭਾਗ। ਪਿਛਲੇ ਭਾਗ ਵਿੱਚ ਤੁਸੀਂ ਸੁਣਿਆ ਸੀਗਾ ਕਿ ਜੱਸੀ ਦੀ ਜੌਬ ਲੱਗ ਚੁੱਕੀ ਹੈ ਤੇ ਡੇਢ ਮਹੀਨਾ ਬੀਤ ਜਾਣ ਤੇ ਮਾਲਕ ਵੱਲੋਂ ਤਨਖਾਹ ਦੇਣ ਵਿੱਚ ਆਨਾਕਾਨੀ ਕੀਤੀ ਜਾਂਦੀ ਹੈ। ਕਾਲਜ ਵਿੱਚ ਛੁੱਟੀਆਂ ਹੋਣ ਕਰਕੇ ਜੱਸੀ ਗੁਰਜੰਟ ਦੇ ਘਰੇ, ਆਪਣੀ ਮਾਸੀ ਦੇ ਘਰੇ ਆ ਜਾਂਦੀ ਹੈ। ਤਨਖਾਹ ਨਾ ਮਿਲਣ ਦੀ ਗੱਲ ਜਦੋਂ ਕੁਲਵੰਤ ਨੂੰ ਪਤਾ ਲੱਗਦੀ ਹੈ ਤਾਂ ਲੋਹਾ ਲਾਖਾ ਹੋ ਜਾਂਦਾ ਤੇ ਕਹਿੰਦਾ ਕਿ ਉਹ ਮਾਲਕ ਨਾਲ ਆਪ ਗੱਲ ਕਰੇਗਾ। ਹੁਣ ਅੱਗੇ ਸੁਣੋ। ਗਿਣਤੀ ਦੇ ਤਿੰਨ ਦਿਨ ਕਿਵੇਂ ਬੀਤ ਗਏ, ਜੱਸੀ ਨੂੰ ਪਤਾ ਹੀ ਨਹੀਂ ਸੀ ਲੱਗਾ। ਭਾਵੇਂ ਕਿ ਗੁਰਜੰਟ ਦੇ ਘਰ ਵੀ ਉਹ ਆਪਣੇ ਘਰ ਵਾਂਗ ਹੀ ਵਿਚਰਦੀ ਸੀ, ਪਰ ਫਿਰ ਵੀ ਉਸਦਾ ਮਨ ਨਹੀਂ ਸੀ ਮਾਸੀ ਦੇ ਘਰੋਂ ਜਾਣ ਦਾ, ਪਰ ਮਜਬੂਰੀ ਸੀ। ਸੋ ਤਿੰਨ ਦਿਨਾਂ ਬਾਅਦ ਕੁਲਵੰਤ ਜੱਸੀ ਨੂੰ ਗੁਰਜੰਟ ਦੇ ਘਰ ਛੱਡਣ ਲੱਗਿਆ, ਪਰ ਪਹਿਲਾਂ ਉਹ ਸਿੱਧਾ ਸਾਬੇ ਤੇ ਗਿਆ ਜਿੱਥੇ ਜੱਸੀ ਜੌਬ ਕਰਦੀ ਸੀ। ਕੁਲਵੰਤ ਮਾਲਕ ਕੋਲੇ ਗਿਆ ਤੇ ਰਾਮ ਰਮੀਆ ਕਰਨ ਤੋਂ ਬਾਅਦ ਉਸਨੇ ਕਿਹਾ, ਸਰਦਾਰ ਜੀ, ਇਹ ਮੇਰੀ ਭਾਂਜੀ ਤੁਹਾਡੇ ਕੋਲੇ ਪਿਛਲੇ ਲਗਭਗ ਡੇਢ ਮਹੀਨੇ ਤੋਂ ਕੰਮ ਕਰ ਰਹੀ ਆ, ਪਰ ਤੁਸੀਂ ਉਸ ਨੂੰ ਤਨਖਾਹ ਨਹੀਂ ਦਿੱਤੀ, ਕੀ ਕਾਰਨ? ਮਾਲਕ ਇੱਕਦਮ ਬੋਲਿਆ, ਆਹੋ ਜੀ, ਕੰਮ ਤਾਂ ਇਹ ਕੁੜੀ ਕਰਦੀ ਹੈ, ਪਰ ਪਰ ਕੀ ਸਰਦਾਰ ਜੀ, ਕੁੜੀ ਦੀ ਮਿਹਨਤ ਦੇ ਬਣਦੇ ਪੈਸੇ ਦਿਓ, ਪੈਸੇ ਵੀ ਤਾਂ ਦਿਓ, ਪਤਾ ਹੀ ਹੈ ਖਰਚੇ ਪਿੱਛੇ ਹੱਡ ਰਗੜਾਉਂਦੀ ਹੈ ਕੁੜੀ। ਕੁਲਵੰਤ ਥੋੜਾ ਤੁਣਕ ਕੇ ਬੋਲਿਆ ਤਾਂ ਸਾਬੇ ਮਾਲਕ ਬੋਲਿਆ ਕਿ ਦੇਖੋ, ਪਹਿਲੇ ਵੀਹ ਬਾਈ ਦਿਨਾਂ ਦੇ ਪੈਸੇ ਤਾਂ ਅਸੀਂ ਨਹੀਂ ਦੇਣੇ, ਕਿਉਂਕਿ ਟ੍ਰੇਨਿੰਗ ਦੇ ਪੈਸੇ ਨਹੀਂ ਦਿੱਤੇ ਜਾਂਦੇ। ਟ੍ਰੇਨਿੰਗ ਦੇ ਦੇਣ ਦੇ ਪੈਸੇ ਤਾਂ ਸਗੋਂ ਅਸੀਂ ਲੈਣੇ ਆ। ਉਸ ਦੀ ਗੱਲ ਸੁਣ ਕੇ ਕੁਲਵੰਤ ਨੂੰ ਤਾਅ ਚੜ੍ਹ ਗਿਆ। ਉਸਨੇ ਕਿਹਾ, ਇਹ ਕਿਹੜੇ ਕਾਨੂੰਨ ਦੀ ਕਿਤਾਬ ਵਿੱਚ ਲਿਖਿਆ ਬਈ? ਪਹਿਲ ਮੈਂ ਤਾਂ ਪਹਿਲੀ ਵਾਰ ਸੁਣਿਆ। ਕੁਲਵੰਤ ਦੀ ਗੱਲ ਸੁਣ ਕੇ ਮਾਲਕ ਨੇ ਗੱਲ ਬਦਲਦੇ ਹੋਏ ਕਿਹਾ, ਜੋ ਵੀ ਹੈ ਸੋ ਗੱਲਾਂ ਦੀ ਇੱਕ ਗੱਲ ਇਹ ਆ ਕਿ ਹਫ਼ਤੇ ਪੰਦਰਾਂ ਦਿਨਾਂ ਦੇ ਪੈਸੇ ਲੈ ਜਾਓ ਜੇ ਲੈਣੇ, ਬਾਕੀ ਟ੍ਰੇਨਿੰਗ ਦੇ ਦਿਨਾਂ ਦੇ ਪੈਸੇ ਤਾਂ ਨਹੀਂ ਮਿਲਣਗੇ। ਕੁਲਵੰਤ ਲੋਹਾ ਲਾਖਾ ਹੋ ਗਿਆ ਤੇ ਜੱਸੀ ਨੂੰ ਬਾਂਹ ਤੋਂ ਫੜ ਕੇ ਤੁਰਦਾ ਹੋਇਆ ਬੋਲਿਆ, ਰਹਿਣ ਦੇ ਭਰਾਵਾ, ਉਹ ਵੀ ਰੱਖ ਲੈ, ਮਹਿਲ ਪਾ ਲਈ ਵੀ ਜਿਹੜੇ ਪਾ ਹੋਏ, ਸੋਚ ਲਵਾਂਗੇ ਤੇਰੇ ਨਾਲ ਕੋਈ ਲੇਖਾ ਜੋਖਾ ਹੋਣਾ ਕੁੜੀ ਦਾ ਜੋ ਪੂਰਾ ਹੋ ਗਿਆ। ਮੇਰੀ ਗੱਲ ਯਾਦ ਰੱਖੀ, ਧੀ ਧਿਆਣੀ ਦਾ ਹੱਕ ਮਾਰ ਕੇ ਹਜਮ ਨਹੀਂ ਹੋਣਾ। ਜੱਸੀ ਦਾ ਦਿਲ ਰੋ ਰਿਹਾ ਸੀ, ਪਰ ਕੀ ਕਰ ਸਕਦੀ ਸੀ। ਕੁਲਵੰਤ ਨੇ ਗੱਡੀ ਵਿੱਚ ਬਹਿ ਕੇ ਜੱਸੀ ਨੂੰ ਕਿਹਾ, ਕੋਈ ਗੱਲ ਨਹੀਂ ਪੁੱਤ, ਦਿਲ ਛੋਟਾ ਨਾ ਕਰ, ਇੱਥੇ ਲੋਕੀ ਬਹੁਤ ਤਰ੍ਹਾਂ ਦੇ ਆ, ਪਰਾਂ ਤੋਂ ਪਰਾਂ ਬੇਈਮਾਨ ਬੈਠੇ ਆ, ਹੌਸਲਾ ਰੱਖੀਦਾ। ਕੋਈ ਨਾ, ਜੋ ਰੱਬ ਕਰਦਾ ਉਹ ਚੰਗੇ ਲਈ ਕਰਦਾ, ਹੋ ਸਕਦਾ ਤੇਰੇ ਲਈ ਕੋਈ ਵਧੀਆ ਜੌਬ ਸੋਚੀ ਹੋਵੇ ਰੱਬ ਨੇ। ਤੂੰ ਮੇਰੀ ਸਿਆਣੀ ਧੀ ਆ, ਆਪਣੇ ਮੰਮੀ ਪਾਪਾ ਨੂੰ ਨਾ ਦੱਸੀ, ਕੁਝ ਵੀ ਹੋਵੇ ਐਵੇਂ ਪਰੇਸ਼ਾਨ ਹੋਣਗੇ। ਨੌਕਰੀਆਂ ਬਥੇਰੀਆਂ ਮਿਲ ਜਾਣਗੀਆਂ ਹੋਰ। ਮੈਂ ਤਾਂ ਸੋਚਿਆ ਸੀ ਚੱਲ ਜਾਣ ਪਛਾਣ ਦੇ ਬੰਦੇ ਨੇ ਇਹ ਗੱਲ ਦੱਸੀ ਆ ਤਾਂ ਕੋਈ ਭੋਰਾ ਭਰਾ ਭਰ ਸ਼ਰਮ ਤਾਂ ਰੱਖੂਗਾ ਸਾਲਾ, ਪਰ ਇਹ ਤਾਂ ਬੇਸ਼ਰਮ ਹੀ ਨਿਕਲਿਆ ਪੱਕਾ। ਜੱਸੀ ਦਾ ਮਨ ਭਰਿਆ ਹੋਇਆ ਸੀ, ਉਹ ਬੋਲ ਨਹੀਂ ਸਕੀ, ਬਸ ਹਾਂ ਵਿੱਚ ਸਿਰ ਹਿਲਾ ਕੇ ਭਰੇ ਜਿਹੇ ਮਨ ਦੇ ਨਾਲ ਜੀ ਜੀ ਮਸਾਂ ਹੀ ਕਹਿ ਰਹੀ ਸੀ।
ਜੱਸੀ ਲਈ ਹੁਣ ਨੌਕਰੀ ਵਾਲੀ ਚੁਣੌਤੀ ਦੁਬਾਰਾ ਤੋਂ ਸਿਰ ਚੱਕ ਕੇ ਖੜ੍ਹੀ ਹੋ ਗਈ ਸੀ। ਕੁਲਵੰਤ ਜੱਸੀ ਨੂੰ ਘਰ ਛੱਡ ਕੇ ਵਾਪਸ ਆਪਣੇ ਪਰਤ ਗਿਆ ਘਰ। ਜੱਸੀ ਬਹੁਤ ਉਦਾਸ ਸੀ। ਗੁਰਜੰਟ ਦੇ ਬੱਚੇ ਉਸ ਨਾਲ ਖੇਡਣਾ ਚਾਹੁੰਦੇ ਸਨ, ਪਰ ਜੱਸੀ ਜੋ ਕਦੇ ਉਹਨਾਂ ਦਾ ਅੱਗਾ ਤੱਗਾ ਕਰਦੀ ਨਾ ਥੱਕਦੀ ਸੀ, ਨੇ ਉਹਨਾਂ ਨੂੰ ਇਹ ਕਹਿ ਕੇ ਗਲੋਂ ਲਾਹ ਦਿੱਤਾ ਕਿ ਉਹ ਕੱਲ੍ਹ ਨੂੰ ਉਹਨਾਂ ਨਾਲ ਖੇਡੇਗੀ, ਅੱਜ ਉਸ ਦਾ ਸਿਰ ਦੁਖਦਾ। ਦੋਵੇਂ ਬੱਚੇ ਢਿੱਲੇ ਜਿਹੇ ਮੂੰਹ ਲੈ ਕੇ ਆਪਣੀ ਮਾਂ ਗੁਰਜੀਤ ਕੋਲੇ ਚਲੇ ਗਏ ਤੇ ਦੱਸਿਆ, ਦੀਦੀ ਅੱਜ ਸਾਡੇ ਨਾਲ ਖੇਡਦੀ ਹੀ ਨਹੀਂ। ਮਾਂ ਨੇ ਕਾਰਨ ਪੁੱਛਿਆ ਤੇ ਵੱਡੇ ਮੁੰਡੇ ਨੇ ਕਿਹਾ ਕਿ ਦੀਦੀ ਕਹਿੰਦੇ ਮੇਰਾ ਸਿਰ ਦੁਖਦਾ। ਉਹ ਬੱਚਿਆਂ ਦੀ ਗੱਲ ਸੁਣ ਕੇ ਜੱਸੀ ਦੇ ਕਮਰੇ 'ਚ ਗਈ ਤੇ ਜੱਸੀ ਸਿਰਹਾਣੇ ਵਿੱਚ ਮੂੰਹ ਦੇ ਕੇ ਰੋ ਰਹੀ ਸੀ। ਗੁਰਜੀਤ ਨੇ ਜੱਸੀ ਦੇ ਸਿਰ ਤੇ ਹੱਥ ਫੇਰਿਆ ਤਾਂ ਜੱਸੀ ਇੱਕਦਮ ਅੱਖਾਂ ਸਾਫ਼ ਕਰਦੀ ਉੱਠ ਕੇ ਬੈਠ ਗਈ। ਗੁਰਜੀਤ ਨੇ ਪੁੱਛਿਆ, ਕੀ ਗੱਲ ਹੋਈ ਪੁੱਤ? ਕੁਛ ਨਹੀਂ ਆਂਟੀ ਜੀ, ਬਸ ਥੋੜ੍ਹਾ ਸਿਰ ਦੁਖਦਾ, ਕਹਿ ਕੇ ਜੱਸੀ ਨੇ ਉਸ ਨੂੰ ਟਾਲਣ ਦੀ ਕੋਸ਼ਿਸ਼ ਕੀਤੀ, ਪਰ ਗੁਰਜੀਤ ਉਸ ਦੇ ਖਹਿੜੇ ਪੈ ਗਈ ਤਾਂ ਜੱਸੀ ਨੇ ਸਾਰੀ ਗੱਲ ਗੁਰਜੀਤ ਨੂੰ ਦੱਸ ਦਿੱਤੀ। ਗੁਰਜੀਤ ਨੇ ਉਸ ਨੂੰ ਹੌਸਲਾ ਦਿੱਤਾ ਤੇ ਕਿਹਾ, ਤੂੰ ਟੈਨਸ਼ਨ ਨਾ ਲੈ, ਕੋਈ ਪਿਛਲੇ ਜਨਮਾਂ ਦਾ ਲੇਖਾ ਜੋਖਾ ਹੋਣਾ ਪੁੱਤ, ਜੇ ਦੇ ਦਿੱਤਾ ਮਰਜਾਣੇ ਦਾ। ਰੋਣਾ ਨਹੀਂ, ਨੌਕਰੀਆਂ ਦਾ ਘਾਟਾ ਨਹੀਂ ਪਿਆ। ਮੈਂ ਤੇਰੇ ਅੰਕਲ ਨਾਲ ਸ਼ਾਮ ਨੂੰ ਗੱਲ ਕਰਦੀ ਆਂ, ਸਾਡੀ ਜਾਣ ਪਛਾਣ ਵਿੱਚ ਇੱਕ ਬੰਦਾ ਹੈਗਾ, ਉਹ ਇੰਸ਼ੋਰੈਂਸ ਕੰਪਨੀ ਚਲਾਉਂਦਾ ਗਾ, ਆਪਾਂ ਉਹਦੇ ਨਾਲ ਗੱਲ ਕਰਕੇ ਵੇਖਾਂਗੇ, ਮੈਨੂੰ ਯਕੀਨ ਆ ਆਪਾਂ ਨੂੰ ਨਾ ਨਹੀਂ ਕਰੇਗਾ। ਜੱਸੀ ਨੂੰ ਹੁਣ ਉਮੀਦ ਦੀ ਇੱਕ ਕਿਰਨ ਹੋਰ ਦਿਖਾਈ ਦੇਣ ਲੱਗੀ ਸੀ। ਰਾਤ ਨੂੰ ਜਦੋਂ ਖਾਣੇ ਦੇ ਟੇਬਲ ਤੇ ਬੈਠੇ ਤਾਂ ਗੁਰਜੀਤ ਨੇ ਆਪਣੇ ਪਤੀ ਗੁਰਜੰਟ ਨੂੰ ਸਾਰੀ ਗੱਲ ਦੱਸੀ ਤਾਂ ਗੁਰਜੰਟ ਨੇ ਕਿਹਾ ਕਿ ਕੁਲਵੰਤ ਨੇ ਵੀ ਇਸ ਬਾਬਤ ਉਹਦੇ ਨਾਲ ਗੱਲ ਕੀਤੀ ਸੀ। ਉਸ ਨੇ ਇਹ ਵੀ ਕਿਹਾ ਕਿ ਸਾਬੇ ਵਾਲਾ ਬੰਦਾ ਕੋਈ ਬਾਹਲਾ ਚੰਗਾ ਨਹੀਂ ਸੀ। ਵਧੀਆ ਹੋਇਆ ਖਹਿੜਾ ਛੁੱਟ ਗਿਆ, ਕੋਈ ਗੱਲ ਨਹੀਂ, ਕਿਤੇ ਹੋਰ ਮਿਲ ਜਾਵੇਗੀ ਨੌਕਰੀ ਤਾਂ। ਗੁਰਜੀਤ ਨੇ ਕਿਹਾ, ਗੁਰਜੰਟ ਤੁਸੀਂ ਮਨਜੀਤ ਭਾਜੀ ਨਾਲ ਗੱਲ ਕਰਕੇ ਦੇਖੋ, ਜੇ ਜੱਸੀ ਨੂੰ ਉੱਥੇ ਨੌਕਰੀ ਮਿਲ ਜਾਵੇ ਤਾਂ ਚੰਗਾ ਨਹੀਂ? ਕੁਝ ਪਲ ਸੋਚ ਕੇ ਗੁਰਜੰਟ ਨੇ ਕਿਹਾ, ਗੱਲ ਤਾਂ ਤੇਰੀ ਠੀਕ ਹੈ, ਪਰ। ਗੁਰਜੀਤ ਨੇ ਉਸਦੀ ਗੱਲ ਨੂੰ ਬੋਝਦੇ ਹੋਏ ਤੁਰੰਤ ਕਿਹਾ, ਪਰ ਕੀ? ਪੁੱਛ ਕੇ ਤਾਂ ਦੇਖੋ, ਤੁਸੀਂ ਤਾਂ ਪਹਿਲਾਂ ਹੀ ਹੱਥ ਖੜ੍ਹੇ ਕਰਨ ਨੂੰ ਫਿਰਦੇ ਆ। ਓਏ ਨਹੀਂ ਯਾਰ, ਹੱਥ ਨਹੀਂ ਖੜ੍ਹੇ ਕਰ ਰਿਹਾ, ਮੈਂ ਸੋਚ ਰਿਹਾ ਸੀ ਉਹ ਕੰਮ ਔਖਾ ਹੋਣਾ ਥੋੜ੍ਹਾ, ਕੁੜੀ ਨੇ ਆਪਣੀ ਪੜ੍ਹਾਈ ਵੀ ਕਰਨੀ ਐ, ਦੋਵੇਂ ਕੰਮ ਦਿਮਾਗ ਲਾਉਣ ਵਾਲੇ ਆ। ਜੱਸੀ ਨੇ ਦੋਵਾਂ ਦੀ ਗੱਲਬਾਤ ਸੁਣ ਕੇ ਕਿਹਾ, ਕੋਈ ਨਹੀਂ ਅੰਕਲ ਜੀ, ਮੈਂ ਕਰ ਲੈਣਾ ਕੰਮ, ਮਿਲੇ ਤਾਂ ਸਹੀ। ਗੁਰਜੀਤ ਅਤੇ ਗੁਰਜੰਟ ਨੇ ਜੱਸੀ ਵੱਲ ਵੇਖਿਆ, ਉਹਨਾਂ ਨੂੰ ਉਸਦੀ ਉਦਾਸ ਅੱਖਾਂ ਵਿੱਚ ਚਮਕ ਦਿਖਾਈ ਦਿੱਤੀ। ਗੁਰਜੰਟ ਨੇ ਉਸ ਨੂੰ ਤਸੱਲੀ ਦਿੰਦਿਆਂ ਕਿਹਾ, ਉਹ ਜ਼ਰੂਰ ਪਤਾ ਕਰੇਗਾ। ਅਗਲੇ ਦਿਨ ਗੁਰਜੰਟ ਨੇ ਸਵੇਰ ਦੇ ਸਾਰੇ ਰੁਝੇਵੇਂ ਛੱਡ ਕੇ ਸਭ ਤੋਂ ਪਹਿਲਾਂ ਮਨਜੀਤ ਸਿੰਘ ਨੂੰ ਕਾਲ ਕੀਤੀ ਅਤੇ ਜੱਸੀ ਦੀ ਜੌਬ ਲਈ ਉਸ ਨਾਲ ਗੱਲ ਕੀਤੀ ਤਾਂ ਮਨਜੀਤ ਸਿੰਘ ਨੇ ਕਿਹਾ ਕਿ ਉਹ ਆ ਜਾਣ, ਇੰਟਰਵਿਊ ਤੋਂ ਬਾਅਦ ਹੀ ਉਹ ਦੱਸ ਸਕੇਗਾ ਕਿ ਜੱਸੀ ਉਸ ਜੌਬ ਦੇ ਲਾਇਕ ਹੈ ਜਾਂ ਨਹੀਂ। ਪਰਮਾਤਮਾ ਨੇ ਰਹਿਮਤ ਕੀਤੀ, ਜੱਸੀ ਨੇ ਮਨਜੀਤ ਸਿੰਘ ਦੇ ਸਾਰੇ ਸਵਾਲਾਂ ਦੇ ਜਵਾਬ ਬਹੁਤ ਵਧੀਆ ਤਰੀਕੇ ਨਾਲ ਦਿੱਤੇ। ਜੱਸੀ ਉਸਨੇ ਜੱਸੀ ਨੂੰ ਰਿਸੈਪਸ਼ਨਿਸਟ ਦੀ ਜੌਬ ਆਫਰ ਕੀਤੀ।
ਅਤੇ ਕਿਹਾ ਕਿ ਉਹ ਪੜ੍ਹਾਈ ਕਰਦੀ ਹੈ, ਇਸ ਲਈ ਇਸ ਕਰਕੇ ਪੜ੍ਹਨ ਲਈ ਵੀ ਸਮਾਂ ਚਾਹੀਦਾ, ਇਸ ਲਈ ਇਹੀ ਜੌਬ ਉਸ ਲਈ ਵਧੀਆ ਰਹੇਗੀ। ਜੱਸੀ ਬਹੁਤ ਖੁਸ਼ ਸੀ ਕਿਉਂਕਿ ਇੱਥੇ ਉਸ ਨੂੰ ਕੰਮ ਵੀ ਤਸੱਲੀ ਬਖਸ਼ ਮਿਲ ਗਿਆ ਸੀ ਅਤੇ ਪੜ੍ਹਨ ਲਈ ਸਮਾਂ ਵੀ। ਉਸ ਨੇ ਸਾਰੀ ਗੱਲ ਆਪਣੀ ਮਾਸੀ ਨਾਲ ਸਾਂਝੀ ਕੀਤੀ। ਮਾਸੀ ਨੇ ਦਾਤੇ ਦਾ ਸ਼ੁਕਰ ਕੀਤਾ ਤੇ ਹੱਸ ਕੇ ਕਿਹਾ, ਪੁੱਤ ਚੱਲ, ਇਹ ਤਾਂ ਹੋਇਆ ਨਾ ਕੰਮ ਕਿ ਕੁੱਬੇ ਦੇ ਲੱਤ ਮਾਰੀ ਤੇ ਕੁੱਬੇ ਦੇ ਗੁਣ ਆ ਗਏ। ਜੇ ਸਾਬੇ ਤੇ ਲੱਗੀ ਹੁੰਦੀ ਤਾਂ ਇੰਨੀ ਵਧੀਆ ਜੌਬ ਨਹੀਂ ਸੀ ਮਿਲਣੀ। ਉਹਦੇ ਨਾਲ ਕੋਈ ਪਿਛਲੇ ਜਨਮ ਦਾ ਲੇਖਾ ਜੋਖਾ ਹੋਣਾ ਜੋ ਨਿਬੜ ਗਿਆ। ਉਸਨੇ ਜੱਸੀ ਨੂੰ ਮਿਹਨਤ ਤੇ ਇਮਾਨਦਾਰੀ ਨਾਲ ਮਿਹਨਤ ਕਰਨ ਦੀ ਨਸੀਹਤ ਦਿੱਤੀ। ਜੌਬ ਤੇ ਜਾਣ ਲਈ ਜੱਸੀ ਨੂੰ ਭਾਵੇਂ ਦੂਰ ਜਾਣਾ ਪੈਂਦਾ ਸੀ, ਪਰ ਉਹ ਖੁਸ਼ ਸੀ। ਜ਼ਿੰਦਗੀ ਦੀ ਗੱਡੀ ਹੌਲੀ-ਹੌਲੀ ਆਪਣੀ ਪਟੜੀ ਤੇ ਆਉਣ ਲੱਗ ਪਈ ਸੀ। ਜੱਸੀ ਜੀ ਤੋੜ ਮਿਹਨਤ ਕਰਦੀ ਪਹਿਲਾ ਸਮੈਸਟਰ ਬਹੁਤ ਵਧੀਆ ਰੈਂਕ ਲੈ ਕੇ ਪਾਸ ਕਰ ਲਿਆ। ਫਿਰ ਉਸਨੇ ਕਾਲਜ ਬਦਲ ਲਿਆ। ਹੁਣ ਕਾਲਜ ਉਸਦੀ ਮਾਸੀ ਦੇ ਘਰ ਦੇ ਅੱਧੇ ਕੁ ਘੰਟੇ ਦੀ ਵਿੱਥ ਤੇ ਸੀ ਤੇ ਦਫ਼ਤਰ ਵੀ ਜ਼ਿਆਦਾ ਦੂਰ ਨਹੀਂ ਸੀ। ਇੱਕ ਦਿਨ ਡਿੰਪਲ ਦੇ ਘਰ ਕਿਸੇ ਦੇ ਵਿਆਹ ਦਾ ਕਾਰਡ ਆਇਆ ਤੇ ਉਹ ਸਾਰੇ ਰਾਤ ਨੂੰ ਜਾਗੋ ਦੇ ਪ੍ਰੋਗਰਾਮ ਤੇ ਗਏ। ਉੱਥੇ ਹੀ ਉਹਨਾਂ ਨੂੰ ਬੇਬੀ, ਜੋ ਜੱਸੀ ਨੂੰ ਅਮਰੀਕਾ ਆਉਂਦੇ ਹੋਏ ਜਹਾਜ਼ ਵਿੱਚ ਮਿਲੀ ਸੀ, ਉਸ ਦੇ ਪਿਛੋਕੜ ਪਿੰਡ ਤੋਂ ਹੀ ਸੀ, ਉਸ ਨਾਲ ਭੇਂਟ ਹੋ ਗਈ। ਗੱਲਾਂ ਬਾਤਾਂ ਦੌਰਾਨ ਪਤਾ ਲੱਗਾ ਕਿ ਜੱਸੀ ਜਿਸ ਵਿਆਹ ਵਿੱਚ ਆਈ ਸੀ, ਉਹ ਬੇਬੀ ਦੇ ਦਿਓਰ ਦੇ ਬੇਟੇ ਦਾ ਸੀ। ਬੇਬੀ ਨੇ ਜੱਸੀ ਨੂੰ ਕਿਹਾ, ਲੈ ਦੱਸ, ਤੂੰ ਤਾਂ ਆਪਣੀ ਹੀ ਕੁੜੀ ਨਿਕਲੀ, ਜੇ ਪਤਾ ਹੁੰਦਾ ਤੈਨੂੰ ਅਸੀਂ ਉਸ ਦਿਨ ਆਪੇ ਕੁਲਵੰਤ ਦੇ ਘਰ ਛੱਡ ਆਉਣਾ ਸੀ। ਜੱਸੀ ਉੱਚੀ ਲੰਮੀ ਤੇ ਸਾਦੀ ਜਿਹੀ ਪਰ ਸੋਹਣੀ ਫੱਬਤ ਵਾਲੀ ਅੱਲ੍ਹੜ ਜਿਹੀ ਮੁਟਿਆਰ ਸੀ। ਬੇਬੀ ਨੂੰ ਉਸ ਦੀ ਨੁਹਾਰ ਬਹੁਤ ਜੱਚ ਗਈ ਸੀ। ਉਹ ਮਨੋ ਮਨੀ ਠਾਣ ਚੁੱਕੀ ਸੀ ਕਿ ਉਹ ਆਪਣੀ ਹੀ ਰਿਸ਼ਤੇਦਾਰੀ ਵਿੱਚ ਜੱਸੀ ਦਾ ਰਿਸ਼ਤਾ ਕਰਾਏਗੀ। ਉਹਨੇ ਡਿੰਪਲ ਨਾਲ ਇਹ ਬਾਬਤ ਗੱਲ ਵੀ ਕੀਤੀ ਤਾਂ ਡਿੰਪਲ ਨੇ ਕਿਹਾ, ਦੀਦੀ ਵਿਆਹ ਤਾਂ ਕਰਨਾ ਹੀ ਆ, ਪਰ ਹਜੇ ਪੜ੍ਹ ਲਵੇ, ਦੋ ਕੁ ਸਾਲ ਬਾਅਦ ਇਸ ਬਾਰੇ ਵੀ ਸੋਚਾਂਗੇ। ਬੇਬੀ ਨੇ ਮੁਸਕਰਾ ਕੇ ਕਿਹਾ, ਜਦੋਂ ਵੀ ਰਿਸ਼ਤਾ ਕਰਨਾ ਹੋਇਆ ਤਾਂ ਪਹਿਲ ਮੇਰੀ ਹੀ ਹੋਵੇਗੀ। ਡਿੰਪਲ ਨੇ ਕਿਹਾ, ਮੈਂ ਤੈਨੂੰ ਹੁਣੇ ਦੱਸ ਦਿੱਤਾ। ਡਿੰਪਲ ਨੇ ਵੀ ਹੱਸ ਕੇ ਹਾਮੀ ਭਰ ਦਿੱਤੀ। ਤੁਹਾਨੂੰ ਕਹਾਣੀ ਕਿਵੇਂ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਸਤਿ ਸ਼੍ਰੀ ਅਕਾਲ ਜੀ।